ਉੱਪਲੀ ਰੋੜ ਸੰਗਰੂਰ ਦਾ ਹਾਲ ਆ, ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਘੁੱਪ ਹਨੇਰਾ, ਸੜਕ ਜਗ੍ਹਾ ਜਗ੍ਹਾ ਤੋਂ ਟੁੱਟੀ ਹੋਈ ਆ। ਇੱਥੋਂ ਦੇ ਜੋ ਵਸਨੀਕ ਨੇ, ਮੈਨੂੰ ਇਸ ਤਰ੍ਹਾਂ ਦਾ ਪ੍ਰਤੀਤ ਹੁੰਦਾ ਕਿ ਸ਼ਾਇਦ ਸੰਗਰੂਰ ਸ਼ਹਿਰ ਦੇ ਨਾਲੋਂ ਜਿਸ ਤਰ੍ਹਾਂ ਬੰਗਲਾਦੇਸ਼ ਇੰਡੀਆ ਦੇ ਨਾਲ ਹਾਲਾਤ ਮਾੜੇ ਹੋਏ ਪਏ ਨੇ, ਉਦੋਂ ਬਦ ਤੋਂ ਬੱਤਰ ਸੰਗਰੂਰ ਦੇ ਉੱਪਲੀ ਰੋਡ ਦੇ ਹਾਲ ਨੇ। ਤਸਵੀਰਾਂ ਵੀ ਵੇਖ ਸਕਦੇ ਹੋ, ਸੜਕ ਹੈ ਹੀ ਨਹੀਂ, ਟੁੱਟੀ ਗਈ। ਟੁੱਟੀ ਸੜਕ ਤਾਂ ਉਹ ਹੁੰਦੀ ਆ ਜਿੱਥੇ ਸੜਕ ਬਣੀ ਹੋਵੇ। ਇੱਥੇ ਸਿਰਫ ਟੋਏ ਟੋਏ ਨਜ਼ਰ ਆਉਂਦੇ ਨੇ, ਨਾ ਕੋਈ ਸਟਰੀਟ ਲਾਈਟ ਦਾ ਪ੍ਰਬੰਧ ਆ। ਤੁਸੀਂ ਵੇਖ ਸਕਦੇ ਹੋ, ਇੱਕ ਵੀ ਲਾਈਟ, ਇੱਕ ਵੀ ਲਾਈਟ ਇੱਥੇ ਮੌਜੂਦ ਨਹੀਂ ਹੈ। ਜੇਕਰ ਕੋਈ ਵੱਡਾ ਹਾਦਸਾ ਵਾਪਰਦਾ, ਰੱਬ ਨਾ ਕਰੇ, ਤਾਂ ਆਖਿਰਕਾਰ ਕੌਣ ਜ਼ਿੰਮੇਵਾਰ ਆ? ਆਹ ਪੋਲ ਤਾਂ ਲੱਗੇ ਹੋਏ ਨੇ, ਖੰਭੇ ਤੁਸੀਂ ਵੇਖ ਸਕਦੇ ਹੋ, ਪਰ ਚਿੱਟੇ ਚਿੱਟੇ ਹਾਥੀ ਸਾਬਤ ਹੋ ਰਹੇ ਨੇ ਇਹ ਜਿਹੜੇ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਉੱਪਲੀ ਰੋਡ ਸੰਗਰੂਰ ਦੀਆਂ ਤਸਵੀਰਾਂ ਨੇ। ਰੇਲਵੇ ਫਾਟਕਾਂ ਤੋਂ ਲਾ ਕੇ ਜੇਕਰ ਗੱਲ ਕੀਤੀ ਜਾਵੇ, ਅਸੀਂ ਮੈਗਨਮ ਪੈਲਸ ਕੋਲ ਪਹੁੰਚ ਚੁੱਕੇ ਹਾਂ। ਇੱਥੇ ਵੀ ਤੁਸੀਂ ਵੇਖ ਸਕਦੇ ਹੋ ਕਿ ਕੋਈ ਵੀ ਲਾਈਟ ਨਹੀਂ ਚੱਲ ਰਹੀ। ਜੇਕਰ ਕੋਈ ਚੱਲ ਰਹੀ ਆ, ਸ਼ਹੀਦ ਭਗਤ ਸਿੰਘ ਚੌਂਕ ਵਾਲੀ ਲਾਈਟ ਚੱਲ ਰਹੀ ਆ। ਜੇ ਆਖਿਆ ਜਾਵੇ ਤਾਂ ਉੱਪਲੀ ਰੋਡ ਦੇ ਉਹ ਵਸਨੀਕ ਨੇ, ਰੱਬ ਆਸਰੇ ਨੇ, ਰੱਬ ਹੀ ਉਹਨਾਂ ਦਾ ਸਹਾਰਾ, ਕਿਉਂ ਕਰਕੇ ਟੋਇਆਂ ਦੇ ਵਿੱਚ ਸੜਕ ਆ ਅਤੇ ਕੋਈ ਵੀ ਸਟਰੀਟ ਲਾਈਟ ਨਾ ਚੱਲਣ ਕਾਰਨ ਵੱਡੇ ਹਾਦਸੇ ਵਾਪਰਦੇ ਰਹਿੰਦੇ ਨੇ।